ਗੁਰ ਜੈਸਾ ਨਹੀਂ ਕੋ ਦੇਵ ਜਿਸਮਸਤਕ ਭਾਗਸੋ ਲਗਾ ਸੀ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ ਅਸੀਂ ਅਰਦਾਸ ਕਰਦੇ ਹਾਂ ਅਸੀਂ ਖੱਤੇ ਬਹੁਤ ਕਮਾਮ ਦੇ ਕਿਸਾਨਦਨ ਪਰਿਵਾਰ ਹਰ ਕਿਰਪਾ ਕਰਕੇ ਬਖਸ਼ ਦੇ ਹਮ ਪਾਪੀ ਵੱਡ ਗੁਨਾਹ ਕਰ ਮਨੁੱਖ ਖਿੰਖਣ ਖਿੰਖਣ ਪੂਲਨ ਹਾਰਿਆ ਪਲ ਪਲ ਗਲਤੀ ਕਰਦਾ ਹੈ ਪਾਰਟੀ ਚਲਾਉਂਦੇ ਆ ਜਾਂ ਸਰਕਾਰ ਚਲਾਉਂਦੇ ਆ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ ਗਾਇਬ ਗਾਇਏ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਬਤਾ ਰੱਖਦੇ ਆ ਹੋਇਆ ਸਾਨੂੰ ਵੀ ਚੁੱਪ ਰਹਿਣਾ ਪੈਂਦਾ ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਆ ਕਿ ਪਾਰਟੀ ਦਾ ਜਾਬਤਾ ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ ਗਿਲਾ ਹੈ ਕੌਮ ਨੂੰ ਕੋਈ ਹਾਰਟ ਹੋਈਆਂ ਗੱਲਾਂ ਨਹੀਂ ਜਿਹੜੇ ਕਟਨਾਵਾ ਵਾਪਰੀਆਂ ਤੇ ਸਾਨੂੰ ਕਿਰਪਾ ਕਰਕੇ ਇੱਥੇ ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ਼੍ਰੀ ਅਕਾਲ ਤਰ ਸਾਹਿਬ। ਜੀ। ਇਹੀ ਇੱਕ ਮਹਾਨਤਾ ਸਿੱਖ ਧਰਮ ਦੀ। ਕਿਸੇ ਧਰਮਾ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਜਾਰੀ ਕੀਤਾ ਜਾਂਦਾ ਫਿਰ ਗਲਤ ਨੂੰ ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ ਹੈ। ਸੋ ਸਾਨੂੰ ਸੇਵਾ ਲੱਗੀ ਸੀ ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਕਰਕੇ ਨਹੀਂ ਕੀਤਾ ਕਿ ਸਜ਼ਾ ਦਿੱਤੀ ਹੈ ਸਾਨੂੰ ਸੇਵਾ ਲੱਗੀ ਸੀ। ਕੁਝਨਾਂ ਨੂੰ ਤਰਖਾਈਏ ਕੀਤੇ ਆ। ਉੱਤਰ ਖਾਈਏ ਜਿੱਥੇ ਖਾਪ ਪੁੱਤਰੇ ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ ਇਸ ਕਰਕੇ ਕੜਾ ਪ੍ਰਸ਼ਾਦੀ ਦੇਗ ਹੁਕਮ ਹੋਇਆ ਸੀ ਜਿਹਦਾ ਅਰਦਾਸ ਕਰਾਉਣੀ ਉਹ ਕਰਾ ਕੇ ਆਏ ਬੀਬੀ ਤੁਹਾਡੇ ਵੱਲੋਂ ਹਾਂ ਪੱਖੀ ਹੁੰਗਾਰਾ ਸੀਗਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ ਲੇਕਿਨ ਦੂਸਰੇ ਪਾਸੋਂ ਹਿੱਤਾ ਕੋਈ ਹੁੰਗਾਰਾ ਨਹੀਂ ਮਿਲ ਪਾਰਿਆ ਕੀ ਸਮਝਦੀ ਮੇਰੀ ਬੇਨਤੀ ਹੈ ਜੀ ਦੇਖੋ ਤੁਸੀਂ ਬਹੁਤੀ ਚਿੰਤਾ ਜਾਈ ਨਾ ਕਰਿਆ ਕਰੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ ਇਹ ਕੌਮ ਦੀ ਪਾਰਟੀ ਹੈ ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ ਤੇ ਜੇ ਕੋਈ ਲੀਡਰ ਜਿਹੜਾ ਇਸ ਦੀ ਮਹੱਤਤਾ ਨਹੀਂ ਸਮਝਦਾ ਸ਼੍ਰੀ ਅਕਾਲ ਤਾ ਸਭ ਦੀ ਮਹੱਤਤਾ ਨਹੀਂ ਸਮਝਦਾ ਉਹਦੇ ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਉਹਦੇ ਭਾਗਾਂ ਦੀ ਗੱਲ ਹੁੰਦੀ ਹੈ ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵੀ ਤੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣਾਗੇ ਉਹਦੇ ਬਾਰੇ ਮੈਂ ਜੇ ਕੁਝ ਨਹੀਂ ਕਹਿਣਾ ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲ ਤਾ ਸਭ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮਦਦ ਹਵਾਂਗੇ ਜੇ ਉਸ ਗੁਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਾਕਤ ਦੇ ਖਿਲਾਫ ਜਾਵੇ ਲੇਕਿਨ ਜੇਕਰ ਕਾਲ ਤਰ ਦੇ ਸਾਹਿਬ ਦੇ ਖਿਲਾਫ ਨਹੀਂ ਜਾਵਾਂਗੇ ਉਹਨਾਂ ਨੇ ਪਹਿਲਾਂ ਕਿਹਾ ਗਿਆ ਸੀ ਨਾ ਦੇ ਵਿੱਚ ਅਸਲੀਫੇ ਜਿਹੜੇ ਪ੍ਰਮਾਣ ਕੀਤੇ ਜਾ ਤੁਸੀਂ ਉਹਨਾਂ ਨੂੰ ਪੁੱਛੋ ਨਾ ਹਣ ਇਹ ਸਵਾਲ ਉਹਨਾਂ ਨੂੰ ਪੁੱਛੋ ਵੀ ਤਿੰਨ ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ ਤੁਸੀਂ ਕਿਉਂ ਨਹੀਂ ਪ੍ਰਵਾਨ ਕੀਤੇ ਤੁਹਾਨੂੰ ਇਹ ਕਿਹਾ ਸੀ ਸਲੀਫੇ ਪ੍ਰਵਾਨ ਕਰੋ ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ ਤੁਸੀਂ ਕਿਉਂ ਨਹੀਂ ਕੀਤਾ ਸੀ ਤੁਸੀਂ ਉਹ ਜਵਾਬ ਦੇ ਸਕਦੇ ਮੈਂ ਨਹੀਂ ਦੇ ਸਕਦਾ ਅੱਜ ਵੀ ਮੀਟਿੰਗ ਤਾਂ ਹੈਗੀ ਆ ਜੀ ਸਾਡੀ ਮੀਟਿੰਗ ਇਹ ਹੈ ਜੀ ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਹੈ ਸ਼੍ਰੋਮਣੀ ਕਮੇਟੀ ਅਸੀਂ ਮੀਟਿੰਗ ਇਹ ਕਰ ਰਹੇ ਆ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰੇਜ਼ੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦੋ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਕਾਲਦਲ ਵਾਸਤੇ ਸਮਰਪਿਤ ਕਰੋ ਅਸੀਂ ਸ਼੍ਰੋਮਣੀ ਕਾਲਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤਹਿਤ ਅਸੀਂ ਭਰਤੀ ਕਰਨ ਨੂੰ ਬਿਲਕੁਲ ਤਿਆਰ ਹੈ ਔਰ ਭਰਤੀ ਕਰਾਂਗੇ ਡਟ ਕੇ ਕਰਾਂਗੇ ਪਾਰਟੀ ਤੱਕੜੀ ਕਰਾਂਗੇ